ਦੋਸਤੋ, ਅੱਜ ਸਵੇਰੇ ਥਾਣਾ ਨੂਰਮਹਿਲ ਅਧੀਨ ਪਿੰਡ ਪਾਸਲਾ ਦੇ ਸ਼ਮਸ਼ਾਨ ਘਾਟ 'ਚ ਇੱਕ ਦਰਖਤ ਨਾਲ ਲਟਕਦੀ ਲਾਸ਼ ਮਿਲੀ ਹੈ। ਪੁਲਿਸ ਨੂੰ ਇਹ ਇਤਲਾਹ ਮਿਲੀ ਤੇ ਐਸਐਚਓ ਨੂਰਮਹਿਲ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਾਂਚ ਕੀਤੀ ਕਿ ਮ੍ਰਿਤਕ ਸੁਖਵਿੰਦਰਪਾਲ, ਜੋ ਵੀਹ ਸਾਲ ਤੋਂ ਆਪਣੇ ਸਹੁਰੇ ਪਿੰਡ ਰਹਿ ਰਿਹਾ ਸੀ ਤੇ ਆਟੋ ਚਲਾਉਂਦਾ ਸੀ ਲੁਧਿਆਣੇ ਵਿੱਚ। ਪੁਲਿਸ ਨੇ ਜਦੋਂ ਉਕਤ ਵਿਅਕਤੀ ਦੀ ਜੇਬ ਚੈੱਕ ਕੀਤੀ ਤੇ ਇੱਕ ਸੁਸਾਈਡ ਨੋਟ ਮਿਲਣ ਦਾ ਵੀ ਸਮਾਚਾਰ ਹੈ। ਇਸ ਮੌਕੇ ਤੇ ਪਿੰਡ ਦੇ ਵੀ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਸੀ। ਉਹਨਾਂ ਨੇ ਵੀ ਇਸ ਘਟਨਾ ਨੂੰ ਲੈ ਕੇ ਆਪਣਾ ਪੱਖ ਰੱਖਿਆ ਹੈ। ਉੱਥੇ ਐਸਐਚਓ ਨੂਰਮਹਿਲ ਨੇ ਵੀ ਇਸ ਬਾਰੇ ਆਪਣਾ ਪੱਖ ਮੀਡੀਆ ਅੱਗੇ ਪੇਸ਼ ਕੀਤਾ ਹੈ। ਆਓ ਦੋਵੇਂ ਤਰ੍ਹਾਂ ਦੇ ਇਸ ਘਟਨਾ ਨੂੰ ਲੈ ਕੇ ਕੀ ਬਿਆਨ ਨੇ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਤੇ ਸਹੁਰੇ ਰਹਿੰਦਾ ਸੀ, ਇੱਥੇ ਤਾਂ ਕੱਟੇ ਆਉਂਦਾ।
ਸਹੁਰਾ ਇਹਦੇ ਕਿਹੜੇ ਪਿੰਡ?
ਬਰਾਮ ਆ, ਬਰਾਮ ਸਹੁਰੇ ਪੰਦਰਾਂ ਵੀਹ ਸਾਲ ਹੋ ਗਏ।
ਤੁਸੀਂ ਵੀ ਇੱਥੇ ਰਹਿੰਦੇ?
ਹਾਂਜੀ।
ਤੁਹਾਡਾ ਪਿੰਡ ਵੀ ਇਹੀ ਹੈ?
ਸਾਡਾ ਇਹ ਹੀ ਹੈ।
ਹੋਰ ਕੋਈ ਪਿੰਡ ਵਾਲਿਆਂ ਨੂੰ ਪਤਾ ਹੋਣਾ ਵੀ ਇਹਦੀ ਹੈ ਕੋਈ ਰੰਜਿਸ਼ ਚੱਲੀ ਕਿਸੇ ਨਾਲ?
ਨਹੀਂ, ਪਿੰਡ 'ਚ ਤਾਂ ਨਹੀਂ ਹੋਈ, ਇੱਥੇ ਰਹਿੰਦਾ ਹੀ ਨਹੀਂ।
ਹਾਂਜੀ ਭਾਜੀ, ਅੱਜ ਦੰਦੂਵਾਲ ਚ ਇੱਕ ਲਾਸ਼ ਬਰਾਮਦ ਹੋਈ ਹੈ, ਕਿਹਨਾਂ ਦੀ ਹੈ ਤੇ ਕੌਣ ਸੀਗੇ?
ਇਹ ਸਾਡੇ ਤਾਇਆ ਜੀ ਦੀ ਸੀਗੀ, ਉਹਨਾਂ ਦੇ ਬੇਟੇ ਹੈਗੇ ਸੁਖਵਿੰਦਰ ਕੁਮਾਰ, ਸੁਖਵਿੰਦਰ ਪਾਲ ਹੈ ਸੀ, ਤੇ ਉਹ ਆਪਣੇ ਸਹੁਰੇ ਪਰਿਵਾਰ 'ਚ ਰਹਿੰਦੇ ਸੀਗੇ ਤੇ ਲੁਧਿਆਣੇ ਕੰਮ ਕਰਦੇ ਸੀ, ਆਟੋ ਚਲਾਉਂਦੇ ਸੀਗੇ ਤੇ ਕਿ- ਕਿਤੇ ਕਿਤਾਈ ਮਤਲਬ ਘਰੇ ਤਾਂ ਆਉਂਦੇ ਨਹੀਂ ਸੀਗੇ ਕਦੇ। ਇੱਕ ਵਾਰੀ ਇਹਨਾਂ ਦੇ ਮਤਲਬ ਦੂਜੇ ਦੀ ਭਤੀਜੇ ਦੀ ਡੈਥ ਹੋਈ ਹੈ, ਉਦੋਂ ਹੀ ਆਏ ਸੀ, ਮੈਂ ਉਦੋਂ ਹੀ ਦੇਖੇ ਸੀ। ਤੇ ਅੱਜ ਵੀ ਮੈਂ ਜਦੋਂ ਦੇਖਿਆ ਸਵੇਰੇ, ਮੈਂ ਵੀ ਲਾਈਟ ਬੰਦ ਕਰਨ ਲੱਗਾ ਸੀ ਦੁਕਾਨ 'ਤੇ, ਉਦੋਂ ਮੈਂ ਆ ਕੇ ਦੇਖਿਆ, ਕਹਿੰਦੇ ਮਤਲਬ ਲਾਸ਼ ਨੂੰ ਮਤਲਬ ਕੀਤਾ ਆ। ਤੇ ਮੈਂ ਉਦੋਂ ਆ ਕੇ ਦੇਖਿਆ ਤੇ ਉਦੋਂ ਹੀ ਪਤਾ ਚੱਲਿਆ ਕਿ ਬਈ ਇੱਦਾਂ ਹੋ ਗਈ ਆ। ਹੋਰ ਸ਼ਾਇਦ ਕਹਿੰਦੇ ਘੰਟਾ ਕੁ ਪਹਿਲਾਂ ਦੀ ਹੋਈ, ਪਹਿਲਾਂ ਹੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਹਾਂਜੀ।
ਉਮਰ ਕਿੰਨੀ ਕੁ ਸੀ?
ਉਮਰ ਹੋਣੀ ਪੰਜਾਹ ਕੁ ਦੇ ਕਰੀਬ ਹੈਗੀ ਹੈ।
ਕੋਈ ਦੁਸ਼ਮਣੀ ਵਗੈਰਾ ਵੀ ਸੀ ਪਿੰਡ 'ਚ ਇਹਨਾਂ ਦੀ?
ਦੁਸ਼ਮਣੀ ਪਿੰਡ 'ਚ ਰਹਿੰਦੇ ਹੀ ਨਹੀਂ ਸੀ ਨਾ, ਕਿਤੇ ਆ ਗਏ ਤੇ ਬਾਹਰ ਵਾਲਾ ਚੱਲ ਜਾਂਦੇ ਸੀ, ਘਰੇ ਤਾਂ ਕਦੀ ਗਏ ਨਹੀਂ ਸੀ ਤਾਏ।
ਕੀ ਲੱਗਦਾ, ਮੌਜੂਦਾ ਹਾਲਾਤਾਂ ਨੂੰ ਦੇਖ ਕੇ ਕੀ ਲੱਗਦਾ ਆ?
ਇੱਦਾਂ ਕਤਲ ਹੀ ਕੀਤਾ ਹੁੰਦਾ, ਜਿੱਦਾਂ ਡੈਥ ਹੀ ਕੀਤੀ ਆ, ਵੈਸੇ ਉਦਾਂ ਹੀ ਲਟਕਾਇਆ ਹੋਇਆ।
ਹੂੰ
ਜੇ ਮਾਈ ਦੇ ਫਾਹਾ ਦਿੰਦੇ ਆ, ਉਹ ਤਾਂ ਅੱਖਾਂ ਬਾਹਰ ਕੁਛ, ਮੂੰਹ ਕੁਛ ਤਾਂ ਪ੍ਰੋਬਲਮ ਆਉਣੀ ਸੀ।
ਹੂੰ
ਤੇ ਬੈਗ ਤੋਂ ਕੱਪੜਿਆਂ ਤੋਂ ਤਾਂ ਇੱਦਾਂ ਲੱਗ ਰਿਹਾ ਜਿੱਦਾਂ ਮਤਲਬ ਥੱਲੇ ਹੱਥੋਂ ਪਾਈ ਵੀ ਹੋਏ ਹੁੰਦੇ ਆ।
ਹੂੰ ਹੂੰ ਹੂੰ।
ਕੋਈ ਸੀਸੀਟੀਵੀ ਵਗੈਰਾ ਆਈ ਆ? ਕੈਮਰੇ ਵਗੈਰਾ ਦੇ ਵਿੱਚ ਆਇਆ ਕੁਛ?
ਨਹੀਂ, ਹੱਲੇ ਤਾਂ ਕੋਈ ਨਹੀਂ ਕੀਤਾ, ਮੈਨੂੰ ਵੀ ਇੱਕ ਅੱਧਾ ਅੱਧਾ ਪੌਣਾ ਘੰਟਾ ਹੋਇਆ ਦੇਖੇ ਨੂੰ।
ਮੌਕੇ ਤੇ ਪੁਲਿਸ ਮੁਲਾਜ਼ਮਾਂ ਨੂੰ ਇਤਲਾਹ ਦਿੱਤੀ ਜੀ ਇਸ ਬਾਰੇ?
ਦੱਸਿਆ ਪੁਲਿਸ ਨੂੰ?
ਕਹਿੰਦੇ ਕਿ ਇਤਲਾਹ ਦਿੱਤੀ ਹੋਈ ਹੈ।
ਕਿੰਨਾ ਕੁ ਸਮਾਂ ਹੋ ਗਿਆ ਦਿੱਤੀ ਨੂੰ ਇਤਲਾਹ?
ਪੁਲਿਸ ਨੂੰ
ਅੱਧਾ- ਮੇਰੇ ਤੋਂ ਪਹਿਲਾਂ ਹੀ ਦਿੱਤੀ ਹੋਈ ਆ ਕਹਿੰਦੇ।
ਹਾਲੇ ਤੱਕ ਆਏ ਨਹੀਂ? ਹਾਲੇ ਤੱਕ
ਨਹੀਂ ਆਏ ਨਹੀਂ।
ਸ਼ੁਕਰੀਆ।
ਅਹ ਦੱਸਿਓ ਕੀ ਮਾਮਲਾ ਹੋਇਆ ਜੀ ਅੱਜ ਇੱਥੇ ਇੱਕ ਸੁਸਾਈਡ ਕੀਤਾ ਕਿ ਤੁਸੀਂ ਕਿ ਮਰਡਰ ਹੋਇਆ ਇਹ?
ਇਹ ਜਿਹੜਾ ਪਿੰਡ ਪਾਸਲਾ ਹੈ ਜੀ, ਪਿੰਡ ਪਾਸਲੇ ਦੇ ਵਿੱਚ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਜਿਹੜੀ ਹੈ ਡੈੱਡ ਬੋਡੀ ਆ ਉਹ ਲਟਕ ਰਹੀ ਆ। ਅਸੀਂ ਮੌਕੇ ਤੇ ਪਹੁੰਚੇ, ਮੌਕੇ ਤੇ ਜਿਹੜੀ ਆ ਬੋਡੀ ਦੀ ਵੀ ਜਾਂਚ ਕੀਤੀ ਹੈ ਤੇ ਬੋਡੀ ਜਿਹੜਾ ਡੈੱਡ ਬੋਡੀ ਜਿਹੜੀ ਹੈਗੀ ਉਹ ਸੁਖਵਿੰਦਰ ਪਾਲ ਆ, ਠੀਕ ਹੈ ਜੀ, ਸਨ ਆਫ ਤਰਸੇਮ ਲਾਲ, ਉਮਰ ਕਰੀਬ ਉਹਦੀ ਪੰਜਾਹ ਸਾਲ ਆ। ਉਹ ਆਟੋ ਚਲਾਉਣ ਦਾ ਕੰਮ ਕਰਦਾ ਸੀਗਾ। ਇੱਥੇ ਆ ਕੇ ਜਦੋਂ ਅਸੀਂ ਵੈਰੀਫਾਈ ਕੀਤਾ, ਉਹਦੀ ਅਹ, ਜਿਹੜਾ ਹੈ ਜੇਬ ਦੇ ਵਿੱਚੋਂ ਸੁਸਾਈਡ ਨੋਟ ਵੀ ਮਿਲਿਆ, ਜਿਹੜੇ ਜਿਸ ਤੋਂ ਸਾਫ਼ ਪਤਾ ਲੱਗਿਆ ਵੀ ਇਹਨੇ ਸੁਸਾਈਡ ਕੀਤਾ। ਤੇ ਹੁਣ ਅਗਲੇਰੀ ਕਾਰਵਾਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜਾ ਤਾਲਮੇਲ ਕਰਕੇ ਉਹਨਾਂ ਨੂੰ ਬੁਲਾਇਆ ਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਅੱਗੇ ਪ੍ਰੋਸੀਡ ਕਰਾਂਗੇ।
ਤੇ ਇਹ ਇਹ ਪਤਾ ਲੱਗਾ ਕਿ ਇਹ ਪਿੰਡ 'ਚ ਨਹੀਂ ਰਹਿੰਦਾ ਸੀ ਕਾਫੀ ਸਮੇਂ ਤੋਂ ਤੇ ਇਹ
ਸਰ ਦੇਖ ਹਾਂਜੀ ਕਰ
ਹਾਂ, ਇਹਨਾਂ ਦੇ ਇਹਦੇ ਇਹਦਾ ਸਹੁਰਾ ਪਾਰ ਬਹਿ- ਜਿਹੜਾ ਪਰਿਵਾਰ ਆ ਬਹਿਰਾਮ ਆ, ਤੇ ਇਹ ਜਿਹੜਾ ਆ ਆਟੋ ਚਲਾਉਂਦਾ ਲੁਧਿਆਣੇ, ਤੇ ਇੱਥੇ ਇਹਦਾ ਜੱਦੀ ਪਿੰਡ ਇਹਦਾ ਪਾਸਲਾ ਜੀ।
ਆਪਣੇ ਸਹੁਰੇ ਪਰਿਵਾਰ ਰਹਿੰਦਾ ਸੀਗਾ।
ਸਰ ਦੇਖਣ ਯੋਗ ਗੱਲ ਇਹ ਹੈ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਫਿਰ ਵੀ ਪੁਲਿਸ ਦੋ ਘੰਟੇ ਬਾਅਦ ਆਈ ਹੈ।
ਬਿਲਕੁਲ ਨਹੀਂ ਜੀ, ਪੁਲਿਸ ਨਾਲ ਦੀ ਨਾਲ ਮੌਕੇ ਤੇ ਪਹੁੰਚ ਗਈ। ਠੀਕ ਹੈ ਜੀ, Thank you.
ਠੀਕ ਹੈ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।